ਭੁੱਖਾ ਮਰਨਾ ਮਨਜ਼ੂਰ ਹੈ, ਪਰ ਕਦੇ ਵੀ ਆਪਣੇ ਬੱਚਿਆਂ ਨੂੰ ਚੋਰੀ ਠੱਗੀ ਦੀ ਕਮਾਈ ਨਾਲ ਕੀਤੀ ਗਈ ਰੋਟੀ ਨਹੀਂ ਖਿਲਾਵਾਂਗਾ। ਇਹੀ ਸੀ ਇੱਕ ਮੁਸਲਮਾਨ ਦੀ ਕਹਾਣੀ ਵਿੱਚ, ਜੋ ਕਿ ਲਾਹੌਰ ਦੀ ਜ਼ਮਾਨੇ ਦੀ ਗਲੀ ਵਿੱਚ ਰਹਿੰਦਾ ਸੀ। ਅਸੂਲਮੰਦ ਅਤੇ ਪਰਵਰਦਿਗਾਰ ਦਾ ਸੱਚਾ ਭਗਤ ਮੁਸਲਮਾਨ ਫਰੀਦ। ਫਰੀਦ ਹਮੇਸ਼ਾ ਸੱਚੇ ਰਸਤੇ 'ਤੇ ਚੱਲਣ ਵਾਲਾ ਇਨਸਾਨ ਸੀ, ਜਿਸ ਦੀ ਜ਼ਿੰਦਗੀ ਵਿੱਚ ਗਰੀਬੀ ਬਹੁਤ ਸੀ, ਪਰ ਦਿਲ ਬਹੁਤ ਵੱਡਾ ਸੀਗਾ। ਪੰਜੇ ਵੇਲੇ ਦਾ ਨਮਾਜ਼ੀ, ਰੱਬ ਦਾ ਸ਼ੁਕਰਗੁਜ਼ਾਰ, ਹਰ ਵੇਲੇ ਖੁਦਾ ਦਾ ਸ਼ੁਕਰੀਆ ਅਦਾ ਕਰਨਾ। ਜ਼ਿੰਦਗੀ ਵਿੱਚ ਹਨੇਰਾ ਸੀ, ਪਰ ਅਸੂਲ ਹੋਣ ਕਰਕੇ ਹਮੇਸ਼ਾ ਸੱਚ ਸੀ। ਸੱਚ ਦੀ ਕਮਾਈ, ਸੱਚ ਦੀ ਰੋਟੀ ਖਾਣ ਵਾਲਾ ਹੀ ਅਜਿਹਾ ਮੁਸਲਮਾਨ ਫਰੀਦ। ਫਰੀਦ ਦੀ ਇੱਕ ਛੋਟੀ ਜਿਹੀ ਝੋਪੜੀ ਸੀ, ਜਿਸ ਵਿੱਚ ਉਹ ਆਪਣੀ ਬੀਵੀ ਅਤੇ ਦੋ ਬੱਚਿਆਂ ਨਾਲ ਰਹਿੰਦਾ ਸੀ। ਘਰ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਗਏ ਸੀ ਕਿ ਤਿੰਨ ਤਿੰਨ ਦਿਨ ਤੱਕ ਚੁੱਲ੍ਹਾ ਨਹੀਂ ਸੀ ਚੱਲਦਾ। ਬੱਚੇ ਭੁੱਖੇ ਸੌ ਜਾਂਦੇ, ਰੋਂਦੇ ਕਿਰਲਾਉਂਦੇ, ਪਰ ਕਦੇ ਵੀ ਫਰੀਦ ਡੋਲਿਆ ਨਹੀਂ। ਉਸਦੇ ਘਰ ਵਾਲੀ ਅਤੇ ਉਹ ਹਮੇਸ਼ਾ ਦਿਲ ਵਿੱਚ ਉਮੀਦਾਂ ਦਾ ਚਿਰਾਗ ਜਲਾਉਂਦੇ ਰਹਿੰਦੇ। ਉਹਨਾਂ ਨੂੰ ਵਿਸ਼ਵਾਸ ਸੀ ਕਿ ਖੁਦਾ ਹੈ, ਰੋਜ਼ੀ ਦੀ ਗਰੰਟੀ ਵੀ ਉਹੀ ਹੈ, ਕੰਮ ਦੀ ਗਰੰਟੀ ਵੀ ਉਹੀ ਹੈ। ਖੁਦਾ 'ਤੇ ਪੂਰਨ ਭਰੋਸਾ, ਖੁਦਾ ਨੂੰ ਹਰ ਵੇਲੇ ਯਾਦ ਕਰਨਾ, ਪੰਜੇ ਵੇਲੇ ਨਮਾਜ਼ ਕਰਨਾ ਉਹਦਾ ਫਰਜ਼ ਸੀ। ਇੱਕ ਦਿਨ ਫਰੀਦ ਦੇ ਘਰ ਰੋਟੀ ਨਾ ਪੱਕੀ। ਪੰਜ ਦਿਨ ਤੱਕ ਬੱਚਿਆਂ ਨੇ ਖਾਣਾ ਨਾ ਖਾਧਾ। ਪੰਜ ਦਿਨ ਤੱਕ ਘਰ ਵਿੱਚ ਚੁੱਲ੍ਹਾ ਨਹੀਂ ਜਲਿਆ। ਉੱਥੇ ਬੱਚੇ ਰੋ ਰੋ ਕੇ ਸੁੱਕ ਗਏ ਹਨ ਅਤੇ ਘਰ ਵਾਲੀ ਦੀਆਂ ਅੱਖਾਂ ਵਿੱਚ ਹੰਝੂ ਦੀਆਂ ਨਦੀਆਂ ਵਗ ਰਹੀਆਂ ਹਨ ਅਤੇ ਰੱਬ ਨੂੰ ਕਹਿ ਰਹੀ ਹੈ, ਖੁਦਾ ਹੋਰ ਸਾਡਾ ਕਿੰਨਾ ਇਮਤਿਹਾਨ ਲਵੇਗਾ? ਉਸ ਵਿੱਚ ਫਰੀਦ ਨੂੰ ਇੱਕ ਔਫਰ ਆਈ ਆ। ਅਮੀਰ ਆਦਮੀ ਆਉਂਦਾ ਅਤੇ ਕਹਿੰਦਾ, ਮੇਰੇ ਗੋਦਾਮ ਵਿੱਚ ਰੋਜ਼ ਚੋਰ ਆਉਂਦੇ ਹਨ, ਤੂੰ ਉੱਥੇ ਚੌਕੀਦਾਰੀ ਕਰ, ਜਿਹੜਾ ਵੀ ਚੋਰ ਤੈਨੂੰ ਚੋਰੀ ਕਰਦਾ ਫੜਿਆ ਗਿਆ, ਤੂੰ ਉਸਨੂੰ ਤੁਰੰਤ ਮਾਰ ਦੇਣਾ। ਫਿਰ ਫਰੀਦ ਨੇ ਉਸ ਅਮੀਰ ਆਦਮੀ ਕੋਲੋਂ ਪੁੱਛਿਆ ਕਿ ਜੇਕਰ ਕਿਸੇ ਨੂੰ ਭੁੱਖ ਲੱਗੀ ਹੋਵੇ ਅਤੇ ਉਹ ਦਾਣੇ ਚੱਕ ਲਵੇ, ਕੀ ਫਿਰ ਉਹ ਚੋਰ ਹੋਵੇਗਾ? ਉਸ ਅਮੀਰ ਆਦਮੀ ਨੇ ਹੱਸ ਕੇ ਕਿਹਾ, ਮੈਨੂੰ ਅਸੂਲ ਨਹੀਂ ਚਾਹੀਦੇ, ਨੁਕਸਾਨ ਨਹੀਂ ਚਾਹੀਦਾ, ਚਾਹੇ ਜੋ ਵੀ ਹੋਵੇ ਮਾਰ ਦੇਣਾ, ਚਾਹੇ ਜੋ ਵੀ ਹੋਵੇ ਸੂਲੀ 'ਤੇ ਟੰਗ ਦੇਣਾ। ਬਾਬਾ ਫਰੀਦ ਜੀ ਨੇ ਉਸ ਨੌਕਰੀ ਨੂੰ ਠੁਕਰਾ ਦਿੱਤਾ। ਉਹ ਅਮੀਰ ਆਦਮੀ ਨੂੰ ਕਹਿੰਦਾ ਕਿ ਮੈਂ ਕਿਸੇ ਇਨਸਾਨੀਅਤ ਉੱਤੇ ਗੋਲੀ ਨਹੀਂ ਚਲਾ ਸਕਦਾ, ਮੇਰੇ ਅਸੂਲ ਮੈਨੂੰ ਇਸ ਦੀ ਇਜਾਜ਼ਤ ਨਹੀਂ ਦਿੰਦੇ। ਉਸ ਰਾਤ ਵੀ ਫਰੀਦ ਭੁੱਖਾ ਸੌਂ ਗਿਆ, ਉਸਦਾ ਪਰਿਵਾਰ ਵੀ ਭੁੱਖਾ ਸੌਂ ਗਿਆ, ਪਰ ਚਿਹਰੇ ਉੱਤੇ ਨੂਰ ਸੀ, ਅਸੂਲਾਂ ਦੀ ਰੋਸ਼ਨੀ ਅਤੇ ਖੁਦਾ ਦੇ ਭਰੋਸੇ ਦੀ ਚਮਕ ਦਿਖਾਈ ਦੇ ਰਹੀ ਸੀ। ਅਗਲੇ ਦਿਨ ਫਰੀਦ ਜੀ ਨੇ ਜੁੱਤੀਆਂ ਗੰਢਣ ਦਾ ਪੁਰਾਣਾ ਕੰਮ ਸ਼ੁਰੂ ਕਰ ਲਿਆ। ਉਹ ਸੜਕ ਦੇ ਕਿਨਾਰੇ ਬੈਠ ਗਿਆ, ਪਰ ਹਰ ਇੱਕ ਗਾਹਕ ਨੂੰ ਸੱਚ ਦੱਸਦਾ ਕਿ ਜੇ ਇਹ ਜੁੱਤੀ ਠੀਕ ਨਾ ਹੋ ਸਕੀ ਤਾਂ ਮੈਨੂੰ ਮਾਫ਼ ਕਰ ਦਿਓ, ਕਿਉਂਕਿ ਮੈਨੂੰ ਝੂਠ ਦੀ ਰੋਟੀ ਨਹੀਂ ਚਾਹੀਦੀ।
ਇੱਕ ਦਿਨ ਰਾਹਗੀਰ ਆਇਆ, ਸੋਹਣੇ ਕੱਪੜੇ ਪਾਏ, ਅੱਖਾਂ ਵਿੱਚ ਦਰਦ, ਪਰ ਉਸਨੇ ਆਪਣੇ ਪੈਰਾਂ ਵੱਲ ਦੇਖਿਆ, ਜੁੱਤੀ ਟੁੱਟੀ ਪਈ ਸੀ। ਉਹ ਬਾਬਾ ਫਰੀਦ ਨੂੰ ਕਹਿੰਦਾ, ਤੂੰ ਜੁੱਤੀ ਠੀਕ ਕਰ, ਮੈਂ ਦੱਸਾਂਗਾ ਤੇਰਾ ਇਨਾਮ ਕੀ ਹੈ, ਪਰ ਇੱਕ ਸ਼ਰਤ ਹੈ, ਤੂੰ ਮੇਰੀ ਪਛਾਣ ਨਾ ਪੁੱਛੀਂ। ਬਾਬਾ ਫਰੀਦ ਨੇ ਬਿਨਾਂ ਪਛਾਣ ਪੁੱਛੇ ਉਸ ਰਾਹਗੀਰ ਦਾ ਕੰਮ ਕਰ ਦਿੱਤਾ। ਜਦੋਂ ਰਾਹਗੀਰ ਚੱਲਣ ਲੱਗਾ ਤਾਂ ਉਸਨੇ ਉਸਨੇ ਪਿਛਲੇ ਹੱਥ ਨਾਲ ਇੱਕ ਥੈਲੀ ਕੱਢੀ ਅਤੇ ਫਰੀਦ ਨੂੰ ਦੇ ਦਿੱਤੀ, ਜਿਸ ਵਿੱਚ ਦਸ ਸਿੱਕੇ ਸੋਨੇ ਦੇ ਸਨ, ਅਤੇ ਫਰੀਦ ਨੂੰ ਕਿਹਾ, ਇਹ ਮੇਰੇ ਰੱਬ ਵੱਲੋਂ ਭੇਜਿਆ ਹੋਇਆ ਤੇਰੇ ਲਈ ਇਨਾਮ ਹੈ। ਤੂੰ ਭੁੱਖਾ ਰਿਹਾ, ਪਰ ਤੂੰ ਕਦੇ ਵੀ ਆਪਣੇ ਅਸੂਲ ਨਹੀਂ ਵੇਚੇ। ਇਹ ਰਾਹਗੀਰ ਕੋਈ ਹੋਰ ਨਹੀਂ ਬਲਕਿ ਸ਼ਹਿਰ ਦਾ ਨਵਾਂ ਗਵਰਨਰ ਸੀ, ਜੋ ਗਰੀਬਾਂ ਦੀ ਹਾਲਤ ਨਹੀਂ ਦੇਖ ਸਕਦਾ ਸੀ। ਉਹ ਰੋਜ਼ ਤੁਰ ਫਿਰ ਕੇ ਗਰੀਬਾਂ ਦੀ ਦੇਖਭਾਲ ਕਰਦਾ, ਕੌਣ ਕਿੰਨਾ ਕੁ ਦੁਖੀ ਹੈ, ਫਿਰ ਉਹਨਾਂ ਦੀ ਮਦਦ ਕਰਦਾ। ਉਸਨੇ ਫਰੀਦ ਨੂੰ ਆਪਣੀ ਦਰਗਾਹ ਦਾ ਇੰਚਾਰਜ ਬਣਾਇਆ, ਜਿਸ ਵਿੱਚ ਗਰੀਬਾਂ ਦਾ ਇਲਾਜ, ਦਵਾਈਆਂ ਅਤੇ ਇੱਜ਼ਤ ਮੁਫਤ ਮਿਲਦੀ ਸੀ। ਬਾਬਾ ਫਰੀਦ ਜੀ ਦੇ ਅਸੂਲਾਂ ਨੇ ਨਾ ਸਿਰਫ ਬੱਚਿਆਂ ਨੂੰ ਰੋਟੀ ਦਿੱਤੀ, ਪੂਰੀ ਦੁਨੀਆ ਨੂੰ ਇਹ ਦੱਸ ਦਿੱਤਾ ਕਿ ਜੋ ਖੁਦਾ 'ਤੇ ਭਰੋਸਾ ਰੱਖਦਾ ਹੈ, ਉਸ ਨੂੰ ਕਦੇ ਵੀ ਆਪਣੀ ਇਮਾਨਦਾਰੀ ਨਹੀਂ ਵੇਚਣੀ ਪੈਂਦੀ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੀ ਹੌਸਲਾ ਅਫਜ਼ਾਈ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕੋਨ ਦਾ ਬਟਨ ਦਬਾ ਦੇਣਾ, ਤਾਂ ਕਿ ਤੁਹਾਡੇ ਤੱਕ ਹੋਰ ਨਵੀਂ ਨਵੀਆਂ ਵੀਡੀਓ ਪਹੁੰਚਦੀਆਂ ਰਹਿਣ। ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਸ਼ੇਅਰ ਨਾਲ ਬਹੁਤ ਲੋਕਾਂ ਵਿੱਚ ਚੰਗਾ ਸੁਨੇਹਾ ਜਾਂਦਾ ਹੈ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ ਕਿਸੇ ਹੋਰ ਦਿਨ। ਤਦ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।